ਕਲਾ ਭਰਪੂਰ ਦੀਸੈ ਜਤ ਕਤਾ, ਨਾਨਕ ਦਾਸਨ ਦਾਸ ਤੁਧ ਆਗੈ ਬਿਨਵਤਾ। ਤੇਰਾ ਜੀ ਤੇਰਾ ਨਾਮ ਸਤ ਹੈ। ਹਰਿ ਜੀਉ ਹਰਿ ਜੀਉ ਨਿਮਾਣਿਆ ਹਰਿ ਜੀਉ ਹਰਿ ਜੀਉ ਨਿਮਾਣਿਆ।
ਇੱਥੇ ਹੋ ਜਾ, ਠੰਡਾ ਆ।
ਅਵਰ ਓਟ ਮੈਂ ਸਗਲੀ ਵੇਖੀ ਜਿਤ ਤੇ ਆਪੇ।
ਮੀਟਿੰਗ ਵਾਲੇ ਨਾਲ ਆਏ ਕਿ ਆਏ ਕੋਈ ਨਾ ਮੇਰੇ ਖਿਆਲ।
ਓਕੇ ਜੀ, ਓਕੇ ਓਕੇ। ਟੁੱਟੀ ਗੰਢੀ ਸਾਹਿਬ ਗੁਰਦੁਆਰਾ ਸ਼੍ਰੀ ਮੁਕਤਸਰ ਸਾਹਿਬ ਪਹੁੰਚੇ ਹੋ ਅ, ਸੇਵਾ ਕਰਨ ਦੇ ਲਈ, ਕੀ ਕਹਿਣਾ ਚਾਹੋਗੇ?
ਮੈਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਆਦੇਸ਼ ਹੋਇਆ ਸੀ, ਉਹਦੇ ਮੁਤਾਬਕ ਅੱਜ ਨੌਵੇਂ ਦਿਨ ਦੀ ਜਿਹੜੀ ਸੇਵਾ ਉਹ ਲਗਾਤਾਰ ਚੱਲ ਰਹੀ ਹੈ।
ਜੀ, ਲਗਾਤਾਰ ਸੇਵਾ।
ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਸਾਰੇ ਸੀਨੀਅਰ ਲੀਡਰਸ਼ਿਪ ਔਰ ਫਿਰ ਸਾਰੇ ਹੀ ਪਾਰਟੀ ਦੇ ਆਗੂ ਤੇ ਵਰਕਰ ਸਾਹਿਬਾਨ ਦਾ ਵੀ ਧੰਨਵਾਦ ਕਰਦਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਮੁਕਤਸਰ ਸਾਹਿਬ ਦੇ ਵਿੱਚ ਸਾਰੇ ਇੱਥੋਂ ਦੇ ਆਗੂ ਤੇ ਵਰਕਰ ਸਾਹਿਬਾਨ ਉਹ ਵੀ ਨਾਲ ਨਾਲ ਸੇਵਾ ਦੇ ਵਿੱਚ ਸ਼ਾਮਲ ਹੋਏ। ਕੱਲ੍ਹ ਨੂੰ ਸੇਵਾ ਦਾ ਇਸੇ ਜਗ੍ਹਾ ਦੇ ਉੱਤੇ ਆਖਰੀ ਦਿਨ ਹੈ ਔਰ ਪਰਸੋਂ ਦਸ ਵਜੇ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਵਾ ਕੇ ਤੇ ਫਿਰ ਇਹ ਸਾਰੀ ਸੇਵਾ ਜਿਹੜੀ ਹੈ ਸਾਡੀ ਸੰਪੂਰਨ ਹੋਏਗੀ। ਸੋ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਕਿ ਸਾਰਿਆਂ ਦੀ ਸੇਵਾ ਜਿਹੜੀ ਗੁਰੂ ਮਹਾਰਾਜ ਪ੍ਰਵਾਨ।
ਚੀਮਾ ਸਾਹਿਬ, ਜੋ ਪਰਚਾ ਦਰਜ ਕੀਤਾ ਗਿਆ ਜੋੜਾ ਤੇ, ਹੁਣ ਕਿੱਥੋਂ ਤੱਕ ਕੰਡੀਸ਼ਨ ਪਹੁੰਚ ਚੁੱਕੀ ਹੈ? ਜਿਹੜੀ ਗੱਲ ਕੀਤੀ ਜਾਵੇ, ਟਾਈਮਿੰਗ ਦਾ ਕਿਹਾ ਜਾ ਰਿਹਾ ਪਰਚਾ ਦੇ ਲੇਟ ਹੋ ਰਿਹਾ।
ਦੇਖੋ, ਗੱਲ ਇਹ ਹੈ ਕਿ ਗਵਰਨਮੈਂਟ ਵੱਲੋਂ ਕੋਈ ਕਸਰ ਨਹੀਂ ਪਹਿਲਾਂ ਜਿਸ ਤਰੀਕੇ ਪ੍ਰੋਟੈਕਸ਼ਨ ਦੇ ਕੇ ਤੇ ਉਹਨੂੰ ਪ੍ਰਧਾਨ ਸਾਹਿਬ ਦੇ ਤੱਕ ਪਹੁੰਚਾਇਆ ਗਿਆ, ਉਹਦੇ ਵਿੱਚ ਵੀ ਸਰਕਾਰ ਦੋਸ਼ੀ ਹੈ। ਉਸ ਤੋਂ ਬਾਅਦ ਜਿਹੜਾ ਇਸ਼ੂ ਨੂੰ ਡਾਇਵਰਟ ਕਰਨ ਵਾਸਤੇ ਜਿਹੜਾ ਸਿੰਪਥੀ ਦਾ ਐਂਗਲ ਫਲੋਟ ਕੀਤਾ ਗਿਆ, ਉੱਥੇ ਵੀ ਸਰਕਾਰ ਦੀ ਜਿਹੜੀ ਹੈ ਮਾੜੀ ਨੀਤ ਸਾਹਮਣੇ ਆਉਂਦੀ ਹੈ। ਔਰ ਉਸ ਤੋਂ ਬਾਅਦ ਜਿਹੜੀ ਐਫ ਆਈ ਆਰ ਲਿਖੀ ਹੈ, ਉਹ ਵੀ ਕੇਸ ਨੂੰ ਖਾਤਮੇ ਵਾਲੇ ਪਾਸੇ ਤੋਰਨ ਵਾਲੇ ਪਾਸੇ ਹੈ। ਔਰ ਹਾਲੇ ਕੱਲ੍ਹ ਤੱਕ ਤਾਂ ਅਸੀਂ ਸੇਵਾ 'ਚ ਬਿਜ਼ੀ ਹਾਂ, ਪਰਸੋਂ ਅਰਦਾਸ ਹੋਣ ਤੋਂ ਬਾਅਦ ਬੜੇ ਵੱਡੇ ਖੁਲਾਸੇ ਹੋਏ। ਕਦੀ ਇਹ ਨਹੀਂ ਸੀ ਸੋਚਿਆ ਕਿ ਪੰਜਾਬ ਦੇ ਵਿੱਚ ਆਪਣੇ ਵਿਰੋਧੀਆਂ ਨੂੰ ਖਤਮ ਕਰਨ ਵਾਸਤੇ ਸਰਕਾਰਾਂ ਇੰਨੇ ਨੀਵੇਂ ਦਰਜੇ ਦੀ ਜਾਣ। ਇਹ ਜਿਹੜੀ ਅਸੀਂ ਵਾਰ-ਵਾਰ ਕਹਿ ਰਹੇ ਨਾ ਕਿ ਜਿਹੜੀ ਮਾਡਰੇਟ ਸਿੱਖ ਲੀਡਰਸ਼ਿਪ ਹੈ, ਉਹਨੂੰ ਖਤਮ ਕਰਨ ਦੀ ਜਿਹੜੀ ਬੜੀ ਵੱਡੀ ਸਾਜ਼ਿਸ਼ ਹੈ। ਕੱਲ੍ਹ ਪਰਸੋਂ ਵਿਹਲੇ ਹੋ ਕੇ ਸਾਨੂੰ ਫਿਰ ਬਾਕੀ ਤੁਹਾਡੇ ਨਾਲ।
ਸੁਧਾਰ ਲਹਿਰ ਨਾਲ ਕੋਈ ਦੁਬਾਰਾ ਕੋਈ ਗੱਲਬਾਤ ਹੋਈ ਕਿਸੇ ਤਰ੍ਹਾਂ ਦੀ?
ਨਹੀਂ, ਹਾਲੇ ਤਾਂ ਸਾਡਾ ਸੇਵਾ ਦਾ ਕਾਰਜ।